ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਨਰੜ। ਜਦੋਂ ਹੀ ਘਰੇ ਵੜੀ ਤਾਂ ਪਿਓ ਅਤੇ ਵੀਰ ਦੀਆਂ ਲਾਲ ਹੋਈਆਂ ਅੱਖਾਂ ਕਿਸੇ ਅਣਹੋਣੀ ਦੀ ਬਾਤ ਪਾ ਰਹੀਆਂ ਸਨ। ਮਾਂ ਦੀਆਂ ਅੱਖਾਂ ਵਿੱਚ ਗੁੱਸਾ ਤੇ ਪਾਣੀ ਦੋਵੇਂ ਤੈਰ ਰਹੇ ਸਨ। ਇਸ ਤੋਂ ਪਹਿਲਾਂ ਕਿ ਉਹ ਕੁਝ ਪੁੱਛਣ ਲਈ ਆਪਣਾ ਮੂੰਹ ਖੋਲ੍ਹੇ, ਮਾਂ ਨੇ ਅੱਗੇ ਵਧ ਉਸਦੇ ਮੂੰਹ ਉੱਤੇ ਤਿੰਨ-ਚਾਰ ਚਪੇੜਾਂ ਜੜ ਦਿੱਤੀਆਂ। ਉਹ ਡੌਰ-ਭੌਰ ਹੋਈ ਖੜ੍ਹੀ ਸੀ। ਮਾਂ ਨੇ ਤਾਂ ਕਦੇ ਉਸਨੂੰ ਕਦੇ ਝਿੜਕ ਕੇ ਵੀ ਨਹੀਂ ਦੇਖਿਆ ਸੀ, ਪਰ ਅੱਜ ਇਸ ਦੀ ਉਮੀਦ ਤਾਂ ਉਸਨੇ ਕਦੇ ਵੀ ਨਹੀਂ ਕੀਤੀ ਸੀ। ਅੱਖਾਂ ਦੇ ਨਾਲ-ਨਾਲ ਉਸਦਾ ਦਿਲ ਵੀ ਰੋ ਰਿਹਾ ਸੀ। ਘਰ ਦਾ ਮਾਹੌਲ ਬਦਲ ਗਿਆ। ਹੱਸਦੇ-ਖੇਡਦੇ ਸਭ ਦੇ ਚਿਹਰਿਆਂ ਉੱਤੇ ਚੁੱਪ ਪਸਰ ਗਈ ਸੀ। ਅਗਲੇ ਦਿਨ ਉਸਨੂੰ ਨੌਕਰੀ 'ਤੇ ਵੀ ਨਾ ਜਾਣ ਦਿੱਤਾ। ਜਾਣ ਵੀ ਕਿਵੇਂ ਦਿੰਦੇ? ਕੱਲ੍ਹ ਨਿੱਕੇ ਦੇ ਕਿਸੇ ਦੋਸਤ ਨੇ ਉਸਨੂੰ ਮੁੰਡੇ ਨਾਲ ਫਿਲਮ ਦੇਖਦੇ ਸਿਨੇਮਾ ਵਿੱਚ ਦੇਖ ਲਿਆ ਸੀ। ਉਸਨੇ ਜਦੋਂ ਉਸ ਮੁੰਡੇ ਨਾਲ ਵਿਆਹ ਦੀ ਗੱਲ ਕੀਤੀ ਤਾਂ ਉਹ ਸਾਫ਼ ਜਵਾਬ ਦੇ ਗਿਆ ਕਿ ਅਜੇ ਉਸਨੇ 2-3 ਸਾਲ ਵਿਆਹ ਕਰਵਾਉਣਾ ਹੀ ਨਹੀਂ ਹੈ। ਇਹ ਸਭ ਜਾਣ ਮਾਂ-ਪਿਓ ਹੋਰ ਸਦਮੇ ਵਿੱਚ ਆ ਗਏ ਤੇ ਭਰਾ ਦਾ ਪਾਰਾ ਸੱਤਵੇਂ ਅਸਮਾਨ ਉੱਤੇ ਸੀ। ਦਿਨਾਂ ਵਿੱਚ ਹੀ ਉਸਦੇ ਲਈ ਰਿਸ਼ਤੇ ਦੀ ਭਾਲ ਹੋਣ ਲੱਗੀ ਤੇ ਘਰਾਂ ਵਿੱਚੋਂ ਲੱਗਦੀ ਇੱਕ ਭੂਆ ਦੀ ਰਿਸ਼ਤੇਦਾਰੀ ਵਿੱਚ ਰਿਸ਼ਤਾ ਪੱਕਾ ਕਰ ਦਿੱਤਾ। ਮੁੰਡੇ ਦਾ ਪਿਓ ਨਹੀਂ ਸੀ, ਘਰ ਭਾਵੇਂ ਹੌਲਾ ਹੀ ਸੀ, ਪਰ ਮੁੰਡਾ ਪੜ੍ਹਿਆ-ਲਿਖਿਆ ਸੀ ਤੇ ਵਾਹੀ ਦੇ ਨਾਲ-ਨਾਲ ਪ੍ਰਾਈਵੇਟ ਨੌਕਰੀ ਵੀ ਕਰਦਾ ਸੀ। 20 ਦਿਨਾਂ ਵਿੱਚ ਹੀ ਬਿਨਾਂ ਕਿਸੇ ਰੌਲੇ-ਰੱਪੇ ਤੋਂ ਸਹੁਰੀਂ ਪਹੁੰਚ ਗਈ ਸੀ। ਕਿੱਥੇ ਉਸਦੇ ਪੇਕਿਆਂ ਦੀ ਸ਼ਹਿਰ ਵਿੱਚ ਸ਼ਾਨਦਾਰ ਕੋਠੀ ਤੇ ਕਿੱਥੇ ਇਹ ਸਧਾਰਨ ਜਿਹਾ ਘਰ। ਉਸਦੇ ਦਿਲ ਦਾ ਹਾਲ ਬੱਸ ਉਹੀ ਜਾਣਦੀ ਸੀ। ਮਨ ਵਿੱਚ ਆਇਆ ਕਿ ਸੱਚੀਂ ਜੋੜੀਆਂ ਜੱਗ ਥੋੜ੍ਹੀਆਂ, ਨਰੜ ਬਥੇਰੇ। ਪਹਿਲਾਂ ਉਸਨੂੰ ਲੱਗਿਆ ਕਿ ਇਹ ਰਿਸ਼ਤਾ ਉਹਨਾਂ ਨੇ ਦਾਜ ਦੇ ਲਾਲਚ ਵਿੱਚ ਲਿਆ ਹੋਊ, ਪਰ ਜਦੋਂ ਮੁੰਡੇ ਨੇ ਲੀੜਾ-ਕੱਪੜਾ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਤਾਂ ਉਸਦਾ ਇਹ ਭਰਮ ਤਾਂ ਟੁੱਟ ਗਿਆ ਸੀ। ਪਰ ਉਸਨੂੰ ਹਰ ਹਾਲ ਵਿੱਚ ਇਹ ਰਿਸ਼ਤਾ ਪਸੰਦ ਨਹੀਂ ਸੀ। ਉਸਨੇ ਆਪਣੇ ਘਰ ਵਾਲੇ ਕੋਲੋਂ ਹਰ ਸੰਭਵ ਦੂਰੀ ਬਣਾ ਕੇ ਰੱਖੀ ਹੋਈ ਸੀ। ਬੱਸ ਇੱਕ ਕਮਰੇ ਤੇ ਚੁੱਪ ਦਾ ਹੀ ਨਾਤਾ ਸੀ ਉਹਨਾਂ ਦਾ। ਜਦੋਂ ਵੀ ਉਹ ਉਸ ਵੱਲ ਤੱਕਦੀ ਤਾਂ ਉਸਦੇ ਪ੍ਰੇਮੀ ਦਾ ਚਿਹਰਾ ਹੀ ਅੱਖਾਂ ਅੱਗੇ ਘੁੰਮਦਾ। ਕਿੱਥੇ ਇਹ ਸਧਾਰਨ ਜਿਹੀ ਦਿੱਖ ਵਾਲਾ ਮੁੰਡਾ ਤੇ ਕਿੱਥੇ ਉਹ ਸੋਹਣਾ ਸੁਨੱਖਾ ਬਣ-ਤਣ ਕੇ ਰਹਿਣ ਵਾਲਾ। ਪਰ ਫੇਰ ਨਾਲ ਹੀ ਚਿੱਤ ਵਿੱਚ ਆਉਂਦਾ ਕਿ ਉਸਨੇ ਹੀ ਦਗ਼ਾ ਕਰ ਉਸਦੀ ਕਿਸਮਤ ਰੋਲ ਦਿੱਤੀ ਆ। ਉਸਦੇ ਸ਼ਹਿਰ ਵਿੱਚ ਮੁੰਡੇ ਨਾਲ ਫਿਲਮ ਦੇਖਣ ਵਾਲੀ ਗੱਲ ਸ਼ਾਇਦ ਹੌਲੀ-ਹੌਲੀ ਪਿੰਡ ਵੀ ਪਹੁੰਚ ਗਈ ਸੀ। ਉਂਝ ਵੀ ਤਾਂ ਲੋਕ ਮੂੰਹ ਜੋੜ-ਜੋੜ ਗੱਲਾਂ ਕਰਦੇ ਹੀ ਸਨ ਕਿ ਇੱਥੇ ਤਕੜੇ ਘਰ ਦੀ ਇੰਨੀ ਪੜ੍ਹੀ-ਲਿਖੀ ਕੁੜੀ ਇਹਨਾਂ ਦੇ ਘਰ ਕਿਵੇਂ ਆ ਗਈ। ਪਰ ਜਿਸ ਦਿਨ ਸੱਸ ਦੇ ਕੰਨਾਂ ਤੱਕ ਇਸ ਗੱਲ ਦੀ ਭਿਣਕ ਪਹੁੰਚੀ ਤਾਂ ਉਸਦਾ ਰਵੱਈਆ ਹੀ ਬਦਲ ਗਿਆ। ਹੁਣ ਉਹ ਉਸਦੀ ਪਲ-ਪਲ ਦੀ ਭਿਣਕ ਰੱਖਦੀ ਤੇ ਜਦੋਂ ਉਸਨੇ ਵਿਆਹ ਦੇ 2 ਕੁ ਮਹੀਨੇ ਬਾਅਦ ਨੌਕਰੀ ਉੱਤੇ ਜਾਣ ਦੀ ਗੱਲ ਕੀਤੀ ਤਾਂ ਸੱਸ ਨੇ ਕੋਰਾ ਜਵਾਬ ਦੇ ਦਿੱਤਾ। ਅੱਗੇ ਖੇਹ ਖਾਂਦੀ ਤਾਂ ਮਾਪਿਆਂ ਨੇ ਸਾਡੇ ਮੱਥੇ ਮੜ੍ਹ ਦਿੱਤੀ, ਹੁਣ ਜੇ ਕੋਈ ਕਰਤੂਤ ਕੀਤੀ ਤਾਂ ਅਸੀਂ ਕਿੱਥੇ ਜਾਵਾਂਗੇ? ਸੱਸ ਨੇ ਤਪਾਕ ਦੇ ਕੇ ਜਵਾਬ ਦੇ ਦਿੱਤਾ। ਮਾਂ, ਇਹ ਬਾਹਰ ਅੰਦਰ ਵੀ ਜਾਵੇਗੀ ਤੇ ਨੌਕਰੀ ਵੀ ਕਰੇਗੀ। ਇਹ ਸ਼ਬਦ ਉਸਦੇ ਘਰ ਵਾਲੇ ਦੇ ਸਨ, ਜਿਸਨੇ ਸ਼ਾਇਦ ਸਭ ਸੁਣ ਲਿਆ ਸੀ। ਇਹ ਆਪਣਾ ਘਰ-ਬਾਰ ਅਤੀਤ ਪਿੱਛੇ ਛੱਡ ਮੇਰੇ ਨਾਲ ਆ ਗਈ ਆ। ਗੁਰੂ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ ਹਨ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੀ ਜੀਵਨ ਸਾਥਣ ਹਰ ਵਚਨ ਤਨਦੇਹੀ ਨਾਲ ਨਿਭਾਵੇਗੀ।
ਉਹ ਉਸਦਾ ਹੱਥ ਫੜ ਪੂਰੇ ਹੱਕ ਤੇ ਵਿਸ਼ਵਾਸ ਨਾਲ ਬੋਲਿਆ। ਉਸਦੇ ਮਨ ਉੱਤੋਂ ਫੋਕੀ ਆਕੜ ਦੀ ਗਰਦ ਝੜ ਚੁੱਕੀ ਸੀ। ਅੱਜ ਪਹਿਲੀ ਵਾਰ ਮਹਿਸੂਸ ਹੋਇਆ ਕਿ ਉਹ ਵਿਆਹੀ ਹੋਈ ਸੀ। ਉਸਦੀਆਂ ਪਛਤਾਵੇ ਤੇ ਦੁੱਖ ਭਰੀਆਂ ਨਜ਼ਰਾਂ ਨਾਲ ਜਦੋਂ ਉਹਨੇ ਆਪਣੇ ਸਾਥੀ ਵੱਲ ਤੱਕਿਆ ਤਾਂ ਉਸਦੇ ਪ੍ਰੇਮੀ ਦੇ ਨਕਸ਼ ਕਿਧਰੇ ਅਲੋਪ ਹੋ ਚੁੱਕੇ ਸਨ ਤੇ ਸਾਹਮਣੇ ਖੜ੍ਹਾ ਸੀ ਉਸਦਾ ਵਰਤਮਾਨ ਤੇ ਭਵਿੱਖ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ।